ਕੀ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨਾਲ ਕਿੰਨਾ ਸਮਾਂ ਰਹੇ ਸਨ? ਕੀ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਦੀ ਰਬਾਬ ਕਿਸ ਨੇ ਬਣਾਈ ਸੀ? ਕੀ ਤੁਸੀਂ ਜਾਣਦੇ ਹੋ ਭਾਈ ਮਰਦਾਨਾ ਜੀ ਦਾ ਪਹਿਲਾ ਨਾਮ ਕੀ ਸੀ? ਅਗਰ ਤੁਸੀਂ ਵੀ ਇਹਨਾਂ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਮੇਰੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਣਾ। ਅੱਜ ਮੈਂ ਲੈ ਕੇ ਹਾਜ਼ਰ ਹੋਈ ਹਾਂ ਭਾਈ ਮਰਦਾਨਾ ਜੀ ਨਾਲ ਜੁੜੇ ਕੁਝ ਸਵਾਲ, ਜਿਨ੍ਹਾਂ ਸਵਾਲਾਂ ਦੇ ਜਵਾਬ ਤੁਸੀਂ ਵੀ ਕਮੈਂਟ ਬਾਕਸ ਵਿੱਚ ਕਮੈਂਟ ਦੇ ਰਾਹੀਂ ਦੇ ਸਕਦੇ ਹੋ। ਸੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ ਸਵਾਲ ਨੰਬਰ 1 ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Qaumi Soch Multimedia. ਸਵਾਲ ਨੰਬਰ 1। ਸੋ ਆਪਣਾ ਪਹਿਲਾ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦਾ ਜਨਮ ਕਦੋਂ ਹੋਇਆ ਸੀ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਦਾ ਜਨਮ 1459 ਈਸਵੀ ਨੂੰ ਹੋਇਆ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 2। ਸੋ ਆਪਣਾ ਦੂਸਰਾ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ, ਸਾਨੂੰ ਆਨਸਰ ਟਾਈਪ ਕਰਨ ਵਿੱਚ ਟਾਈਮ ਲੱਗਦਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਦੇ ਪਿਤਾ ਜੀ ਦਾ ਨਾਮ ਬਦਰਾ ਜੀ ਅਤੇ ਮਾਤਾ ਜੀ ਦਾ ਨਾਮ ਲੱਖੋ ਜੀ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 3। ਸੋ ਆਪਣਾ ਤੀਸਰਾ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦੇ ਕਿੰਨੇ ਬੱਚੇ ਸਨ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ। ਕਈ ਵਾਰ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ ਅਤੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਦੇ 3 ਬੱਚੇ ਸਨ, 2 ਸੁਪੁੱਤਰ, 1 ਸੁਪੁੱਤਰੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 4। ਸੋ ਆਪਣਾ ਚੌਥਾ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦੇ ਸੁਪੁੱਤਰਾਂ ਦੇ ਕੀ ਨਾਮ ਸਨ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਅਗਰ ਪੇਸ਼ਕਾਰੀ ਕਰਦੇ ਮੇਰੇ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਮੇਰੇ ਧਿਆਨ ਵਿੱਚ ਲਿਆਈ ਜਾਵੇ ਤਾਂ ਕਿ ਮੈਂ ਅੱਗੇ ਤੋਂ ਉਸ ਗਲਤੀ ਵਿੱਚ ਸੁਧਾਰ ਕਰ ਸਕਾਂ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਜਿਵੇਂ ਕਿ ਆਪਾਂ ਪਿਛਲੇ ਸਵਾਲ ਦਾ ਉੱਤਰ ਦਿੱਤਾ ਸੀ ਕਿ ਭਾਈ ਮਰਦਾਨਾ ਜੀ ਦੇ 2 ਸੁਪੁੱਤਰ ਸਨ, ਉਹਨਾਂ ਦੇ ਨਾਮ ਨੇ ਜੀ ਬਾਬਾ ਰਜ਼ਾਦਾ ਜੀ ਅਤੇ ਬਾਬਾ ਸਜਾਦਾ ਜੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 5। ਸੋ ਆਪਣਾ ਪੰਜਵਾਂ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦੀ ਸੁਪੁੱਤਰੀ ਦਾ ਕੀ ਨਾਮ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਬਹੁਤ ਸਾਰੇ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਬਹੁਤ ਜਲਦੀ ਦਿੰਦੇ ਹੋ, ਸਾਨੂੰ ਆਨਸਰ ਟਾਈਪ ਕਰਨ ਵਿੱਚ ਸਮਾਂ ਲੱਗਦਾ। ਸੋ ਉਹਨਾਂ ਨੂੰ ਫਿਰ ਤੋਂ ਇੱਕ ਵਾਰ ਬੇਨਤੀ ਹੈ ਕਿ ਉਹ ਵੀਡੀਓ ਨੂੰ ਪਾਊਜ਼ ਕਰਕੇ ਵੀ ਇਸ ਸਵਾਲ ਦਾ ਜਵਾਬ ਦੇ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਦੀ ਸੁਪੁੱਤਰੀ ਦਾ ਨਾਮ ਕਾਕੀ ਸੀ।
ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 6। ਸੋ ਆਪਣਾ ਛੇਵਾਂ ਸਵਾਲ ਹੈ ਜੀ, ਭਾਈ ਮਰਦਾਨਾ ਜੀ ਕਿਹੜਾ ਸਾਜ਼ ਵਜਾਉਂਦੇ ਸਨ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਜਿਹੜੇ ਜਿਹੜੇ ਵੀਰ ਭੈਣ ਸਿੱਖੀ ਇਤਿਹਾਸ ਤੋਂ ਜਾਣੂ ਹਨ, ਉਹਨਾਂ ਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੋਵੇਗਾ, ਜਾਂ ਫਿਰ ਜਿਨ੍ਹਾਂ ਨੇ ਸਾਡੇ ਚੈਨਲ ਦੀਆਂ ਪਹਿਲਾਂ ਵਾਲੀਆਂ ਵੀਡੀਓਜ਼ ਵਾਚ ਕੀਤੀਆਂ ਹਨ, ਉਹਨਾਂ ਨੇ ਵੀ ਹੁਣ ਤੱਕ ਇਸ ਸਵਾਲ ਦਾ ਸਹੀ ਜਵਾਬ ਕਮੈਂਟ ਕਰ ਦਿੱਤਾ ਹੋਊਗਾ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 7। ਸੋ ਆਪਣਾ ਸੱਤਵਾਂ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦੀ ਰਬਾਬ ਕਿਸ ਨੇ ਬਣਾਈ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਦੀ ਰਬਾਬ ਭਾਈ ਫਰੀਦਾ ਜੀ ਨੇ ਬਣਾਈ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 8। ਅੱਠਵਾਂ ਸਵਾਲ ਹੈ ਜੀ, ਭਾਈ ਮਰਦਾਨਾ ਜੀ ਨੂੰ ਰਬਾਬ ਕਿਸ ਨੇ ਤੋਹਫੇ ਵਜੋਂ ਭੇਟ ਕੀਤੀ ਸੀ? ਅਗਰ ਤੁਹਾਨੂੰ ਇਸ ਸਵਾਲ ਦਾ ਸਹੀ ਜਵਾਬ ਪਤਾ ਹੈ ਤਾਂ ਕਮੈਂਟ ਕਰੋ, ਅਗਰ ਨਹੀਂ ਤਾਂ ਕੁਝ ਸੈਕਿੰਡ ਵੇਟ ਕਰੋ, ਮੈਂ ਜਲਦੀ ਤੁਹਾਨੂੰ ਇਸ ਦਾ ਸਹੀ ਜਵਾਬ ਦੇਵਾਂਗੀ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਕਈ ਵਾਰ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਨੂੰ ਰਬਾਬ ਬੇਬੇ ਨਾਨਕੀ ਜੀ ਨੇ ਦਿੱਤੀ ਸੀ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 9। ਸੋ ਆਪਣਾ ਨੌਵਾਂ ਸਵਾਲ ਹੈ ਜੀ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨਾਲ ਕਿੰਨਾ ਸਮਾਂ ਰਹੇ ਸਨ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ ਤੇ ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਜੀ ਨਾਲ ਲਗਭਗ 55 ਸਾਲ ਰਹੇ ਸਨ। ਵਧਦੇ ਹਾਂ ਜੀ ਅਗਲੇ ਸਵਾਲ ਵੱਲ, ਸਵਾਲ ਨੰਬਰ 10। ਸੋ ਆਪਣਾ 10ਵਾਂ ਤੇ ਆਖਰੀ ਸਵਾਲ ਹੈ ਜੀ, ਭਾਈ ਮਰਦਾਨਾ ਜੀ ਦਾ ਪਹਿਲਾ ਪੁਰਾਣਾ ਨਾਮ ਕੀ ਸੀ? ਕਰੋ ਆਪਣੀ ਸੁਪਰ ਫਿੰਗਰ ਦਾ ਇਸਤੇਮਾਲ, ਜਲਦੀ ਤੋਂ ਜਲਦੀ ਕਮੈਂਟ ਰਾਹੀਂ ਦਿਓ ਇਸ ਸਵਾਲ ਦਾ ਸਹੀ ਜਵਾਬ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਅਕੋਰਡਿੰਗ ਟੂ ਵਿਕੀਪੀਡੀਆ ਭਾਈ ਮਰਦਾਨਾ ਜੀ ਦਾ ਪਹਿਲਾ ਨਾਮ ਦਾਨਾ ਜੀ ਸੀ। ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। ਮੈਂ ਜਿੰਨੀ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਹੈ, ਇਹ ਸਾਰੀ ਨੈੱਟ ਤੇ ਕੀਤੀ ਰਿਸਰਚ ਦੇ ਮੁਤਾਬਿਕ ਹੈ। ਪੇਸ਼ਕਾਰੀ ਕਰਦਿਆਂ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਕਮੈਂਟ ਕਰਕੇ ਮੇਰੇ ਧਿਆਨ ਵਿੱਚ ਜ਼ਰੂਰ ਲਿਆਉਣਾ, ਤਾਂ ਕਿ ਅੱਗੇ ਤੋਂ ਮੈਂ ਉਸ ਗਲਤੀ ਵਿੱਚ ਸੁਧਾਰ ਕਰ ਸਕਾਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਾਂਗੇ ਜੀ ਅਗਲੀ ਵੀਡੀਓ ਵਿੱਚ ਇੱਕ ਹੋਰ ਨਵੀਂ ਜਾਣਕਾਰੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।